Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦੀ ਕਿਤਾਬ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਝੰਡਾ ਤੇ ਅਰਜਨ ਦੋ ਭਰਾ ਸਨ। ਝੰਡਾ ਵੱਡਾ ਸੀ, ਦੋਵਾਂ ਵਿੱਚ ਦਸਾਂ ਸਾਲਾਂ ਦੀ ਵਿੱਥ ਹੋਵੇਗੀ। ਝੰਡਾ ਵਿਆਹਿਆ ਹੋਇਆ ਸੀ ਤੇ ਉਹਦੇ ਇੱਕ ਮੁੰਡਾ ਤੇ ਦੋ ਕੁੜੀਆਂ ਸਨ। ਅਰਜਨ ਨੂੰ ਸਾਕ ਨਹੀਂ ਹੋਇਆ ਸੀ। ਉਹਨਾਂ ਕੋਲ ਵੀਹ ਕੁ ਮਣ ਜ਼ਮੀਨ ਸੀ। ਅਰਜਨ ਦੇ ਹਿੱਸੇ ਦੀ ਦਸ ਕੁ ਮਣ ਬਣਦੀ ਸੀ। ਐਨੀ ਜ਼ਮੀਨ ਵਾਲੇ ਮੁੰਡੇ ਨੂੰ ਸਾਕ ਹੋਣਾ ਕੋਈ ਵੱਡੀ ਗੱਲ ਨਹੀਂ ਸੀ, ਪਰ ਅਰਜਨ ਦੇ ਚਾਲੇ ਮਾੜੇ ਸਨ। ਬਚਪਨ ਵਿੱਚ ਉਹ ਮਾਂ ਦਾ ਲਾਡਲਾ ਰੱਖਿਆ ਹੋਇਆ ਸੀ। ਕਦੇ ਕੋਈ ਕੰਮ ਨਹੀਂ ਕਰਾਉਂਦਾ ਸੀ। ਉਹਨੂੰ ਝੰਡੇ ਨਾਲੋਂ ਵੱਧ ਖਾਣ ਨੂੰ ਦਿੰਦੀ। ਬਾਹਰ ਖੇਡਣ ਗਿਆ, ਕਿਸੇ ਨੂੰ ਕੁੱਟ ਮਾਰ ਆਉਂਦਾ ਤਾਂ ਉਹ ਉਲਾਂਭਾ ਲੈ ਕੇ ਆਈ ਬੁੜੀ ਨੂੰ ਹੀ ਬੁਰਾ ਭਲਾ ਕਹਿੰਦੀ। ਹੌਲੀ-ਹੌਲੀ ਉਹ ਵਿਗੜਦਾ ਗਿਆ। ਚੌਦਾਂ ਪੰਦਰਾਂ ਸਾਲਾਂ ਦਾ ਹੋਇਆ ਤਾਂ ਖੇਤ ਮਹੀਆਂ ਲੈ ਕੇ ਵੀ ਨਾ ਜਾਇਆ ਕਰੇ, ਸੱਥ ਵਿੱਚ ਬੈਠ ਕੇ ਤਾਸ਼ ਖੇਡਿਆ ਕਰੇ। ਉਹਨਾਂ ਦਾ ਬਾਪ ਹੈ ਨਹੀਂ ਸੀ, ਬੁੜੀ ਸੀ ਇਕੱਲੀ। ਘਰ ਖੇਤ ਦਾ ਸਾਰਾ ਕੰਮ ਝੰਡਾ ਹੀ ਕਰਦਾ ਸੀ। ਉਹ ਬੜਾ ਹੀ ਸਾਊ ਮੁੰਡਾ ਮੰਨਿਆ ਜਾਂਦਾ ਸੀ, ਕਿਸੇ ਨਾਲ ਲੜਦਾ ਬੋਲਦਾ ਵੀ ਨਹੀਂ ਸੀ। ਅਰਜਨ ਥੋੜ੍ਹਾ ਜਿਹਾ ਹੋਰ ਉਡਾਰ ਹੋਇਆ ਤਾਂ ਸਾਧ ਦੇ ਡੇਰੇ ਜਾਣ ਲੱਗ ਪਿਆ। ਉੱਥੇ ਹੀ ਬੈਠਾ ਰਿਹਾ ਕਰੇ। ਸਾਧ ਨੇ ਪਲੋਸ ਲਿਆ। ਪਿੰਡ ਵਿੱਚ ਦੁੱਧ ਦਾ ਗਜਾ ਕਰਨ ਜਾਇਆ ਕਰੇ। ਦੁੱਧ ਤਾਂ ਘਰ ਵਿੱਚ ਵੀ ਹੈਗਾ ਸੀ, ਪਰ ਡੇਰੇ ਦੇ ਦੁੱਧ ਵਿੱਚੋਂ ਉਹਨੂੰ ਨਵਾਂ ਹੀ ਸਵਾਦ ਮਿਲਦਾ। ਦੁੱਧ ਦੇਣ ਵਾਲੇ ਘਰ ਮੱਖਣੀ ਦੀ ਗਰੋਲੀ ਵੀ ਦੇ ਦਿੰਦੇ। ਪਿੰਡ ਵਿੱਚੋਂ ਦੁੱਧ ਦੀਆਂ ਦੋ ਬਾਲਟੀਆਂ ਗਜਾ ਕਰਕੇ ਮੁੜਦੇ ਤਾਂ ਚੇਲਿਆਂ ਕੋਲ ਮੱਖਣੀ ਦਾ ਤੂੰਬਾ ਵੀ ਭਰਿਆ ਹੁੰਦਾ। ਤੜਕੇ ਵੇਲੇ ਸਾਧ ਤੇ ਉਹਦੇ ਚੇਲੇ ਦੁੱਧ ਕਾੜ੍ਹ ਕੇ ਪੀਂਦੇ। ਹਾਜ਼ਰੀ ਦੀ ਇੱਕ ਇੱਕ ਰੋਟੀ ਵੀ ਮਿਲਦੀ, ਨਾਲ ਨੂੰ ਮੱਖਣੀ। ਖਾਂਦਾ ਪੀਂਦਾ ਦੜੰਗੇ ਮਾਰਦਾ ਅਰਜਨ ਸਾਧ ਦੇ ਡੇਰੇ ਵਿੱਚ ਹੀ ਬੈਠਾ ਰਹਿੰਦਾ। ਇੱਕ ਵਾਰੀ ਸਾਧ ਦੇ ਡੇਰੇ ਤਿੰਨ ਚਾਰ ਮੱਲ ਆ ਕੇ ਰਹੇ। ਅਰਜਨ ਨਾਲ ਹੀ ਉੱਠ ਤੁਰਿਆ। ਉਹਨਾਂ ਦੇ ਕੱਛੇ ਜਾਂਘੀਏ ਸੰਭਾਲਣ ਉੱਤੇ ਹੋ ਗਿਆ। ਛੇ ਮਹੀਨੇ ਮੱਲਾਂ ਨਾਲ ਹੀ ਫਿਰਦਾ ਰਿਹਾ। ਕੁਸ਼ਤੀ ਕਰਨ ਦਾ ਸ਼ੌਕ ਵੀ ਜਾਗ ਪਿਆ। ਹੁਣ ਕਦੇ-ਕਦੇ ਉਹ ਮਾਂ ਕੋਲ ਆਉਂਦਾ ਤੇ ਚੌੜ ਜਿਹੀ ਕਰਦਾ। ਮਾਂ ਤੋਂ ਦੋ ਸੇਰ ਥੰਦਾ ਵੀ ਲੈ ਜਾਂਦਾ। ਪੇਸ਼ਾਵਰ ਪਹਿਲਵਾਨਾਂ ਵਾਂਗ ਤੜਕੇ ਜੰਗਲ ਪਾਣੀ ਜਾਣ ਪਿੱਛੋਂ ਤੱਤੇ ਘਿਓ ਦੀਆਂ ਘੁੱਟਾਂ ਭਰਦਾ ਤੇ ਡੰਡ ਬੈਠਕਾਂ ਕੱਢਣ ਲੱਗਦਾ। ਉਹਦਾ ਸਰੀਰ ਵੀ ਵਾਹਵਾ ਨਿੱਖਰ ਆਇਆ ਸੀ। ਪੱਠੇ ਮਜ਼ਬੂਤ ਹੋ ਗਏ ਸਨ। ਛਾਤੀ ਚੌੜੀ, ਡੌਲੇ ਕੁੱਕੜੀਆਂ ਵਾਲੇ ਤੇ ਪੱਟਾਂ ਉੱਤੇ ਘੁੱਗੀਆਂ ਪੈਂਦੀਆਂ ਸਨ। ਨਿਆਈਆਂ ਵਿੱਚ ਜਾ ਕੇ ਉਹ ਪਸੇਰੀ ਸੁੱਟਦਾ ਤੇ ਮੁਗਦਰ ਚੁੱਕਦਾ। ਮਾਂ ਚਾਹੁੰਦੀ ਸੀ ਅਰਜਨ ਨੂੰ ਵੀ ਸਾਕ ਹੋ ਜਾਵੇ। ਵੇਖਣ ਵਾਲੇ ਆਉਂਦੇ, ਮਾਂ ਉਹਨਾਂ ਦੀ ਪੂਰੀ ਖਾਤਰ ਸੇਵਾ ਕਰਾਉਂਦੀ। ਪਰ ਕਿਸੇ ਨਾ ਕਿਸੇ ਤਰ੍ਹਾਂ ਝੰਡਾ ਵਿੱਚ ਦੀ ਟੁੱਚਰ ਮਾਰ ਜਾਂਦਾ। ਹੱਸ ਕੇ ਆਖਦਾ, ਅਜੇ ਤਾਂ ਲੰਡੇ ਚੌਰ ਈ ਐ ਇਹ, ਕੀ ਪਤਾ ਸਾਧ ਹੀ ਬਣ ਜੇ। ਕੰਮ ਤਾਂ ਕੋਈ ਕਰਦਾ ਨਹੀਂ, ਕੁੜੀ ਦੇ ਕੇ ਕੋਈ ਕੀ ਕਰੂ ਇਹਨੂੰ। ਇਹ ਤਾਂ ਮਹੀਨਾ ਮੂਨਾ ਮੱਲਾਂ ਨਾਲ ਗਿਆ ਨਹੀਂ ਮੁੜਦਾ। ਉਹ ਸਾਡੇ ਕੋਲ ਬੈਠੀ ਕਰਮਾਂ ਨੂੰ ਰੋਇਆ ਕਰੂ। ਗਾਹਾਂ ਤੁਹਾਡੀ ਮਰਜ਼ੀ ਐ, ਸਾਡੇ ਕੰਨਿਓ ਕੋਈ ਨਨਕਾਰੀ ਨਹੀਂ। ਫਿਰ ਉਹਦੇ ਨਾਲ ਗੱਲ ਕਰ ਲਓ, ਮਾਂ ਨੂੰ ਪੁੱਛ ਲਓ ਜੇ ਜੁੰਮਾ ਓਟਦੀ ਐ।
ਸਾਕ ਕਰਨ ਵਾਲੇ ਦੇ ਮਨ ਵਿੱਚ ਬੁਰੀ ਜਚ ਜਾਂਦੀ ਤੇ ਉਹ ਝੱਟ ਤਿਲਕ ਜਾਂਦਾ। ਮਾਂ ਦੀ ਕੋਈ ਵਾਹ ਨਾ ਚੱਲਦੀ। ਅਰਜਨ ਦੇ ਮਨ ਉੱਤੇ ਇਹਦਾ ਕੋਈ ਬਹੁਤਾ ਮਾੜਾ ਅਸਰ ਨਹੀਂ ਹੁੰਦਾ ਸੀ। ਹੁਣ ਜਦੋਂ ਕਦੇ ਅਰਜਨ ਘਰੋਂ ਬਾਹਰ ਰਹਿ ਕੇ ਵਾਪਸ ਮੁੜਦਾ, ਉਹਨੂੰ ਬਹੁਤੇ ਦਿਨ ਲੱਗ ਜਾਂਦੇ, ਤਾਂ ਉਹਦੀ ਭਰਜਾਈ ਉਹਦੇ ਨਾਲ ਬਹੁਤ ਲੜਦੀ, ਮਿੱਠਾ ਮਿੱਠਾ ਝਿੜਕਦੀ, ਆਖਦੀ, ਤੇਰਾ ਘਰੇ ਜੀਅ ਨਹੀਂ ਲੱਗਦਾ ਵਹਿੜਕਿਆ, ਬੂਵਨਿਆਂ ਮਗਰ ਫਿਰਦਾ ਰਹਿਨਾ, ਦੱਸ ਕੀ ਘੋਲ ਕੇ ਪਿਆ ਤਾ ਤੈਨੂੰ ਉਹਨਾਂ ਨੇ, ਜਾਂ ਕੋਈ ਹੋਰ ਰੋਗ ਐ, ਦੱਸ। ਉਹ ਹੱਸਦਾ ਰਹਿੰਦਾ, ਜਵਾਬ ਕੋਈ ਨਾ ਦਿੰਦਾ। ਤੇ ਫੇਰ ਦਾਲਾਂ ਵਿੱਚ ਦੁੱਗਣਾ ਘਿਓ ਪਾ ਕੇ ਉਹ ਪੁੱਛਦੀ, ਲੱਗਦਾ ਕਿਸੇ ਚਾਟ ਤੇ ਐ ਹਰਾਮੀਆ। ਚਾਟ ਕੀ ਹੁੰਦੀ ਐ? ਉਹ ਪੁੱਛਦਾ। ਚਾਟ ਦਾ ਉਦੋਂ ਸਵਾਦ ਆਊ ਜਿੱਦਣ ਟੰਗਾਂ ਤੋੜੀਆਂ ਕਿਸੇ ਨੇ। ਤੇ ਫਿਰ ਹੌਲੀ ਦੇ ਕੇ ਸਮਝੌਤੀ ਦਿੰਦੀ, ਮੈਂ ਹੈਗੀ ਆਂ, ਤੂੰ ਮੈਨੂੰ ਦੱਸ। ਕੀ ਦੱਸਾਂ ਤੈਨੂੰ? ਉਹ ਮੁਸਕੜੀਏ ਹੱਸਦਾ ਹੋਇਆ ਪੁੱਛਦਾ। ਸਭ ਜਾਣਦਾ ਬੇਸ਼ਰਮਾ। ਜਾਣਦੀ ਮੈਂ ਵੀ ਆਂ, ਜਿੱਦਣ ਫੜ ਲਿਆ ਨਾ ਮੈਂ, ਦੇ ਲਿਆ ਗੋਡਿਆਂ ਹੇਠ, ਪਸਲੀਆਂ ਤੋੜੂੰ ਤੇਰੀਆਂ। ਜਾਨ ਹੈਗੀ ਆ ਤੇਰੇ 'ਚ ਪਸਲੀਆਂ ਤੋੜਨ ਨੂੰ? ਸੱਚੀ ਮੁੱਚੀ ਥੋੜ੍ਹਾ ਤੋੜਨੀਆਂ ਨੇ ਪਸਲੀਆਂ ਤੇਰੀਆਂ। ਤੇਰੇ ਸੰਗਲ ਪਾਉਣਾ, ਜਿੰਨਾ ਮਰਜ਼ੀ ਭੱਜ ਲੈ। ਸੰਗਲ ਤੂੰ ਪਾ ਚੁੱਕੀ, ਵੇਖ ਲਈਂ ਤੂੰ ਤਕੜਾ ਕਿ ਮੈਂ ਤਕੜੀ। ਏਦਾਂ ਹੀ ਦਿਓਰ ਭਰਜਾਈ ਚੋਲ-ਮੋਲ ਕਰਦੇ ਰਹਿੰਦੇ ਤੇ ਅਖੀਰ ਅਰਜਨ ਦੀ ਭਰਜਾਈ ਨੇ ਉਹਨੂੰ ਸੰਗਲ ਪਾ ਹੀ ਲਿਆ। ਉਹਨਾਂ ਦਿਨਾਂ ਵਿੱਚ ਹੀ ਮਾਂ ਦੀ ਮੌਤ ਹੋ ਗਈ। ਹੁਣ ਅਰਜਨ ਕਿਧਰੇ ਬਾਹਰ ਨਹੀਂ ਸੀ ਜਾਂਦਾ। ਪਹਿਲਵਾਨਾਂ ਦਾ ਖਹਿੜਾ ਛੱਡ ਦਿੱਤਾ। ਸਾਧ ਦੇ ਡੇਰੇ ਵੀ ਕਦੇ-ਕਦੇ ਹੀ ਜਾਂਦਾ। ਖੇਤ ਵੀ ਗੇੜਾ ਮਾਰਨ ਲੱਗ ਪਿਆ, ਪਰ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦਾ ਸੀ। ਭਰਜਾਈ ਉਹਨੂੰ ਪੂਰਾ ਬੰਨ੍ਹ ਕੇ ਰੱਖਦੀ, ਉਹਦਾ ਹਰ ਸ਼ੌਂਕ ਪੂਰਾ ਕਰਦੀ, ਉਹਨੂੰ ਖਾਣ ਪੀਣ ਨੂੰ ਖੁੱਲ੍ਹਾ ਦਿੰਦੀ। ਝੰਡਾ ਉਹਨੂੰ ਕਿਸੇ ਕੰਮ ਲਈ ਕਹਿੰਦਾ ਤਾਂ ਟੋਕ ਦਿੰਦੀ, ਇਹਨੇ ਕਦੇ ਪਹਿਲਾਂ ਕੀਤਾ ਹੋਵੇ ਤਾਂ ਹੁਣ ਕਰੇ। ਪਹਿਲਾਂ ਤਾਂ ਵਿਹਲਾ ਹੀ ਰੱਖਿਆ, ਹੁਣ ਕਿਹੜੇ ਲੱਲਰ ਲਾ ਦੂ ਇਹ? ਮੈਂ ਕਦੋਂ ਕਹਿਣਾ ਬਈ ਇਹ ਹਲ ਦਾ ਮੁੰਨਾ ਫੜੇ, ਘੱਟੋ ਘੱਟ ਨਿਆਣਾ ਤਾਂ ਫੜ ਲਿਆ ਕਰੇ ਰੋਟੀ ਪੱਕਣ ਵੇਲੇ। ਖੇਤ ਰੋਟੀ ਲੈ ਜਾਇਆ ਕਰੇ, ਮੈਂਸ ਨੂੰ ਟੋਭੇ ਨਵ੍ਹਾ ਲਿਆਇਆ ਕਰੇ, ਕਦੇ-ਕਦੇ ਕੱਖਾਂ ਦੀ ਭਰੀ ਲਿਆ ਦਿਆ ਕਰੇ। ਕੀ ਕੱਸ ਜੂ ਇਹਦਾ? ਝੰਡਾ ਗੇੜ ਪਾ ਕੇ ਉਹਨੂੰ ਕੰਮਾਂ ਵਿੱਚ ਕਿਵੇਂ ਨਾ ਕਿਵੇਂ ਫਸਾਉਣਾ ਚਾਹੁੰਦਾ ਸੀ। ਅਰਜਨ ਮਨ ਦਾ ਮੌਜੀ ਸੀ। ਚਿੱਤ ਉੱਤੇ ਆਉਂਦਾ ਤਾਂ ਕੋਈ ਕੰਮ ਕਰ ਲੈਂਦਾ, ਨਹੀਂ ਤਾਂ ਘੇਸਲ ਮਾਰ ਜਾਂਦਾ। ਝੰਡਾ ਉਹਨੂੰ ਤਾੜ ਕੇ ਕਦੇ ਨਹੀਂ ਸੀ ਆਖਦਾ। ਜੇ ਕਦੇ ਉੱਚਾ ਬੋਲ ਵੀ ਪੈਂਦਾ ਤਾਂ ਉਹ ਝੱਟ ਰੁੱਸ ਜਾਂਦਾ ਤੇ ਸਾਧ ਦੇ ਡੇਰੇ ਜਾ ਬੈਠਦਾ। ਭਰਜਾਈ ਮਨਾ ਲਿਆਉਂਦੀ। ਝੰਡਾ ਤੇ ਉਹਦੀ ਘਰਵਾਲੀ ਮੁੰਡੇ ਦੀ ਗੱਲ ਸੁਣ ਕੇ ਬੜੇ ਹੀ ਹੈਰਾਨ ਹੋਏ ਕਿ ਅਰਜਨ ਉਹਦਾ ਚਾਚਾ ਕੇਰੇ ਦੇ ਗਿੰਦਰ ਦੇ ਬਾਹਰਲੇ ਘਰ ਬੈਠਾ ਕਿਸੇ ਬੰਦੇ ਨਾਲ ਦਾਰੂ ਪੀ ਰਿਹਾ ਹੈ। ਘਰ ਆ ਕੇ ਉਹਨੇ ਭਰਜਾਈ ਤੋਂ ਰੋਟੀ ਮੰਗੀ ਤਾਂ ਉਹਨੇ ਰੋਟੀ ਥਾਲੀ ਵਿੱਚ ਪਾ ਕੇ ਦੇ ਦਿੱਤੀ ਤੇ ਉਹਦੇ ਵੱਲ ਸ਼ੱਕ ਭਰੀਆਂ ਨਜ਼ਰਾਂ ਨਾਲ ਝਾਕਣ ਲੱਗੀ।
ਉਹਨੂੰ ਪੁੱਛਿਆ ਕੁਝ ਨਹੀਂ। ਉਹ ਘਾਊਂ ਮਾਊਂ ਜਿਹਾ ਬਣਿਆ ਰੋਟੀ ਖਾ ਰਿਹਾ ਸੀ। ਉਹ ਤਾਂ ਅੱਖਾਂ ਨਹੀਂ ਚੁੱਕੀਆਂ ਸੀ। ਝੰਡੇ ਨੇ ਉਹਨੂੰ ਵੇਖਿਆ ਤੇ ਉਹਦੇ ਕੋਲੋਂ ਦੂਰ ਹੋ ਗਿਆ। ਪਰਾਂ ਜਾ ਕੇ ਪਸ਼ੂਆਂ ਨੂੰ ਹਰੇ ਦੇ ਟੋਕਰੇ ਸੁੱਟਣ ਲੱਗਿਆ। ਅਰਜਨ ਨੇ ਰੋਟੀ ਖਾਧੀ ਤੇ ਕੁਰਲੀ ਜਿਹੀ ਕਰਕੇ ਚੁੱਪਚਾਪ ਆਪਣੇ ਮੰਜੇ ਉੱਤੇ ਜਾ ਪਿਆ। ਮੁੰਡਾ ਚਾਚਾ ਚਾਚਾ ਕਰਦੇ ਉਹਦੇ ਉੱਤੇ ਲੇਟਣ ਲੱਗਿਆ, ਪਰ ਉਹ ਮੂੰਹੋਂ ਬੋਲਿਆ ਨਹੀਂ। ਮੁੰਡਾ ਕਹਿੰਦਾ, ਚਾਚੇ ਨੂੰ ਤਾਂ ਨੀਂਦ ਆਉਂਦੀ ਐ ਬੇਬੇ। ਝੰਡੇ ਤੇ ਬੰਤੋ ਨੇ ਆਪਸ ਵਿੱਚ ਅਰਜਨ ਬਾਰੇ ਕੋਈ ਗੱਲ ਨਾ ਕੀਤੀ। ਗੱਲ ਵੀ ਕੀ ਕਰਦੇ, ਸਾਫ਼ ਪਤਾ ਸੀ ਕਿ ਉਹ ਦਾਰੂ ਪੀ ਕੇ ਆਇਆ ਹੈ। ਗਿੰਦਰ ਕੇ ਬਾਹਰਲੇ ਘਰ ਅਰਜਨ ਨਾਲ ਦਾਰੂ ਪੀਣ ਵਾਲਾ ਸੀ ਗਿੰਦਰ ਕਾ ਹੀ ਗੁਆਂਢੀ ਪ੍ਰੀਤਮ। ਪ੍ਰੀਤਮ ਜਿਸ ਦੀ ਨੂੰਹ ਨੰਦ ਕੁਰ ਸੀ। ਨੰਦ ਕੁਰ ਕੋਲ ਗਿੰਦਰ ਦੀ ਬਹੂ ਹਰਨਾਮੀ ਦਾ ਬੈਠਣਾ ਉੱਠਣਾ ਸੀ। ਹਰਨਾਮੀ ਪ੍ਰੀਤਮ ਨੂੰ ਮਿੱਠੀਆਂ-ਮਿੱਠੀਆਂ ਮਸ਼ਕਰੀਆਂ ਕਰਦੀ ਰਹਿੰਦੀ। ਦਿਓਰ ਲੱਗਦਾ ਸੀ ਨਾ। ਪ੍ਰੀਤਮ ਉਹਨੂੰ ਜਵਾਬ ਤਾਂ ਕਰਦਾ, ਪਰ ਆਪਣੀ ਬਹੂ ਕੋਲ ਹੋਣ ਕਰਕੇ ਸੰਗ ਜਾਂਦਾ। ਕਦੇ-ਕਦੇ ਉਹ ਉਸ ਇਕੱਲੇ ਨੂੰ ਵੀ ਛੇੜਦੀ। ਗਿੰਦਰ ਤਾਂ ਪੀਂਦਾ ਨਹੀਂ ਸੀ। ਉਹ ਉਸ ਦਿਨ ਬਾਹਰਲੇ ਘਰ ਵੀ ਨਹੀਂ ਸੀ। ਗੁਆਂਢ ਮੱਥਾ ਹੋਣ ਕਰਕੇ ਪ੍ਰੀਤਮ ਆਪਣਾ ਘਰ ਸਮਝ ਕੇ ਹੀ ਉੱਥੇ ਬੈਠ ਗਿਆ ਸੀ। ਪ੍ਰੀਤਮ ਤੇ ਅਰਜਨ ਬਚਪਨ ਦੇ ਆੜੀ ਸਨ। ਇਕੱਠੇ ਖੇਡੇ ਸਨ, ਇਕੱਠਿਆਂ ਨੇ ਸ਼ਰਾਰਤਾਂ ਕੀਤੀਆਂ ਸਨ, ਲੜਦੇ ਭਿੜਦੇ ਵੀ ਰਹੇ ਸਨ, ਪਰ ਦੋਸਤੀ ਵਿੱਚ ਫਰਕ ਨਹੀਂ ਸੀ ਪਿਆ। ਉਡਾਰ ਉਮਰ ਤੋਂ ਹੀ ਉਹ ਕਦੇ-ਕਦੇ ਚੋਰੀ ਛੁਪੇ ਘੁੱਟ ਲਾ ਲਿਆ ਕਰਦੇ ਸਨ। ਪੀਂਦੇ ਤੇ ਮਗਰੋਂ ਗੁੜ ਖਾ ਲੈਂਦੇ, ਕਿਸੇ ਨੂੰ ਪੀਤੀ ਦਾ ਪਤਾ ਨਾ ਲੱਗਣ ਦਿੰਦੇ। ਹੁਣ ਪ੍ਰੀਤਮ ਜਦੋਂ ਦਾ ਵਿਆਹਿਆ ਗਿਆ ਸੀ, ਉਹ ਜ਼ਰੂਰ ਹੀ ਕਦੇ-ਕਦੇ ਇਕੱਠੇ ਹੁੰਦੇ ਤੇ ਲਾਜ਼ਮੀ ਸ਼ਰਾਬ ਪੀਂਦੇ। ਉਸ ਰਾਤ ਅਰਜਨ ਘਰ ਨਹੀਂ ਜਾਂਦਾ ਸੀ। ਉਦੋਂ ਤਾਂ ਅਰਜਨ ਦੀ ਮਾਂ ਵੀ ਜਿਉਂਦੀ ਸੀ। ਉਹ ਤੋਂ ਮਗਰੋਂ ਉਹ ਭਾਈ ਭਰਜਾਈ ਦੀ ਅੱਖ ਸ਼ਰਮ ਰੱਖਦਾ ਸੀ। ਪਰ ਅੱਜ ਅਰਜਨ ਨੇ ਮਿੱਥ ਲਿਆ ਸੀ ਕਿ ਉਹ ਦਾਰੂ ਪੀ ਕੇ ਆਪਣੇ ਘਰ ਜਾ ਕੇ ਹੀ ਰੋਟੀ ਖਾਵੇਗਾ, ਆਪਣੇ ਘਰ ਜਾ ਕੇ ਪਵੇਗਾ। ਵੱਡੇ ਭਾਈ ਦਾ ਉਹਨੂੰ ਕਿਹੜਾ ਡਰ ਮਾਰਿਆ ਗਿਆ ਹੈ? ਭਰਜਾਈ ਤੋਂ ਤਾਂ ਡਰਨ ਦੀ ਲੋੜ ਹੀ ਕੋਈ ਨਹੀਂ ਸੀ। ਉਸ ਦਿਨ ਗਿੰਦਰ ਕੇ ਬਾਹਰਲੇ ਘਰ ਦਾਰੂ ਪੀਂਦੇ ਪਹਿਲਾਂ ਤਾਂ ਉਹ ਖੇਤਾਂ ਦੀਆਂ ਗੱਲਾਂ ਕਰਦੇ ਰਹੇ, ਫਿਰ ਪ੍ਰੀਤਮ ਆਪਣੀ ਨੰਦ ਕੁਰ ਨੂੰ ਲੈ ਕੇ ਬੈਠ ਗਿਆ। ਅਰਜਨ ਨੇ ਬੰਤੋ ਭਾਬੀ ਦੀਆਂ ਗੱਲਾਂ ਸੁਣਾਈਆਂ ਤੇ ਫਿਰ ਪ੍ਰੀਤਮ ਨੇ ਗਿੰਦਰ ਦੀ ਬਹੂ ਹਰਨਾਮੀ ਦੀ ਗੱਲ ਛੇੜ ਲਈ। ਯਾਰ ਅਰਜਣਾ, ਤੀਵੀਂ ਤਾਂ ਗਿੰਦਰ ਦੀ ਐ, ਅੱਖ ਸਾਲੀ ਦੀ ਕਾਲਜਾ ਕੱਢ ਕੇ ਲੈ ਜਾਂਦੀ ਹੈ। ਮਸ਼ਕਰੀ ਵੀ ਕਰੂ ਕੰਜਰ ਦੀ। ਬਸ ਸਮਝ ਲੈ, ਹੱਡ ਤੇ ਨਹੇਰ ਨਾ ਮਾਰਦੀ ਐ, ਬੰਦੇ ਨੂੰ ਬੋਲਣ ਜੋਗਾ ਨਹੀਂ ਛੱਡਦੀ। ਅੱਛਾ, ਗੱਲ ਤਾਂ ਕਰਾ ਫਿਰ, ਦੇਖੀਏ ਜੰਡੀ ਦਾ ਭੌਣ। ਅਰਜਨ ਨੇ ਬੁੱਲ੍ਹਾਂ ਉੱਤੇ ਜੀਭ ਫੇਰੀ। ਵੇਖ ਲਾਂਗੇ, ਆ ਜੀਂ ਕਦੇ, ਸਾਡੇ ਘਰ ਬੈਠਾਂਗੇ, ਥੋੜ੍ਹੀ ਥੋੜ੍ਹੀ ਪੀ ਵੀ ਲਵਾਂਗੇ। ਤੁਹਾਡੇ ਘਰ ਉਹ ਕੀ ਕਰਨ ਆਉਂਦੀ ਐ? ਕਰਨ ਕੀ ਆਉਣਾ ਸੀ, ਗਮਾਂਢ ਐ। ਨੰਦ ਕੁਰ ਕੋਲ ਉਹ ਤਾਂ ਗੇੜਾ ਮਾਰਦੀ ਰਹਿੰਦੀ ਐ। ਕਿਤੇ ਨੰਦ ਕੁਰ ਨਾ ਜੁੱਤੀ ਕੱਢ ਲੇ ਤੈਨੂੰ। ਜੁੱਤੀ ਨੂੰ ਤੂੰ ਐਡਾ ਕੀ ਕਰੇਂਗਾ, ਤੈਨੂੰ ਤਾਂ ਬਸ ਦਿਖਾਉਣੀ ਐ। ਗਾਹਾਂ ਨੂੰ ਜਾਣ ਇੱਕ ਅੱਧ ਗੱਲ ਵੀ ਕਰ ਲੇਂਗਾ।
ਆਇਓਂ ਕਰ ਲੈਂਦੀ ਐ ਗੱਲ ਉਹ ਬਗਾਨੇ ਬੰਦੇ ਨਾਲ। ਹਾਂ, ਉਹ ਤਾਂ ਪੂਰੀ ਖੁੱਲ੍ਹੀ ਐ, ਤੂੰ ਵੇਖੀ ਤਾਂ ਸਹੀ, ਤੂੰ ਨਹੀਂ ਛੇੜ ਕੇ ਵੇਖੀ ਕਦੇ। ਮੈਂ ਮੈਨੂੰ ਤਾਂ ਤੂੰ ਜਾਣਦਾ ਹੀ ਐ, ਮੇਰੇ 'ਚ ਹਿੰਮਤ ਨਹੀਂ, ਇਸ ਗੱਲੋਂ ਮੈਂ ਤਾਂ ਮਿੱਟੀ ਆਂ। ਹੱਸ ਖੇਡ ਕਿੰਨਾ ਲਵਾਂ, ਇਹ ਨਹੀਂ ਮੈਥੋਂ ਹੁੰਦੀ। ਫੇਰ ਮੈਨੂੰ ਤਾਂ ਲੋੜ ਵੀ ਕਾਈ ਨਹੀਂ, ਜਿਉਂਦੀ ਰਹੇ ਮੇਰੀ ਨੰਦ ਕੁਰ। ਤਾਂ ਫੇਰ ਮੇਰਾ ਲਵਾ ਮੱਥਾ। ਦੇਖਦੇ ਆਂ। ਅਰਜਨ ਪੱਬਾਂ ਭਾਰ ਹੋ ਕੇ ਬੈਠ ਗਿਆ। ਓਏ ਤੂੰ ਠੀਕ ਹੋ ਕੇ ਤਾਂ ਬੈਠ, ਤੂੰ ਤਾਂ ਹੁਣੇ ਹੀ ਜਿਵੇਂ ਗੁੜ ਦੀ ਰੋੜੀ ਮੂੰਹ 'ਚ ਪਾ ਲੈਣੀ ਹੋਵੇ। ਐਡੀ ਛੇਤੀ ਬਣਨ ਵਾਲਾ ਕੰਮ ਨਹੀਂ ਇਹ, ਮਿਹਨਤ ਕਰਨੀ ਪਊ ਖਾਸੀ। ਉਸ ਦਿਨ ਗਿੰਦਰ ਕੇ ਬਾਹਰਲੇ ਘਰ ਦਾਰੂ ਪੀਂਦੇ ਉਹ ਫੇਰ ਹਰਨਾਮੀ ਦੀਆਂ ਗੱਲਾਂ ਕਰਦੇ ਰਹੇ। ਪ੍ਰੀਤਮ ਨੇ ਉਹਨੂੰ ਪੂਰਾ ਤਿਆਰ ਕਰ ਦਿੱਤਾ ਸੀ। ਅਗਲੀ ਸਵੇਰ ਦਿਨ ਚੜ੍ਹੇ ਅਰਜਨ ਮੰਜੇ ਤੋਂ ਉੱਠਿਆ। ਸਾਰਾ ਟੱਬਰ ਚਾਹ ਪੀ ਚੁੱਕਿਆ ਸੀ। ਉਹਨੇ ਆਪਣੇ ਭਤੀਜੇ ਹਰਦਿੱਤ ਦਾ ਨਾਂ ਲੈ ਕੇ ਆਵਾਜ਼ ਮਾਰੀ। ਹਰਦਿੱਤ ਤਾਂ ਕਦੋਂ ਦਾ ਚਾਹ ਪੀ ਕੇ ਘਰੋਂ ਬਾਹਰ ਹਾਣੀ ਮੁੰਡੇ ਕੁੜੀਆਂ ਨਾਲ ਖੇਡਣ ਜਾ ਲੱਗਿਆ ਸੀ। ਉਹਨੇ ਇੱਕ ਆਵਾਜ਼ ਹੋਰ ਮਾਰੀ ਤਾਂ ਬੰਤ ਬੋਲੀ, ਆ ਗਈ ਜਾਗ ਕਾਕਾ ਜੀ ਨੂੰ, ਦੱਸ ਕੀ ਆਖਣਾ? ਚਾਹ। ਉਹ ਇੰਨਾ ਹੀ ਬੋਲਿਆ। ਅਜੇ ਤੱਕ ਮੰਜੇ ਉੱਤੇ ਹੀ ਮੱਥਾ ਫੜੀ ਬੈਠਾ ਸੀ। ਹੁਣ ਜਰਾਂਦ ਕਰ ਦੋ ਮਿੰਟ, ਮੈਂ ਵਾਸਤੇ ਬੱਕਲੀਆਂ ਕੁੱਟ ਦਿਆਂ, ਫੇਰ ਦਿੰਨੀ ਆਂ ਚਾਹ ਬਣਾ ਕੇ। ਬੰਤ ਉਹਦੇ ਕੋਲ ਆਈ ਤੇ ਉਹਦੇ ਸਿਰ ਦੇ ਵਾਲਾਂ ਵਿੱਚ ਪਿਆਰ ਨਾਲ ਉਂਗਲਾਂ ਦਾ ਖਰਖਰਾ ਜਿਹਾ ਕਰ ਗਈ। ਅੱਜ ਲਈ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।